ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਦਾ ਹੁਕਮ ਆ ਗੁਰਸਿੱਖੀ ਮੀਤ ਚਲੋ ਗੋ ਚਾਲੀ ਜੋ ਗੁਰ ਕਹੈ ਸੋਈ ਪਲ ਮੰਨੋ ਹਰ ਹਰ ਕਥਾ ਨਿਰਾਲੀ ਜਿਹੜਾ ਗੁਰੂ ਦਾ ਸਿੱਖ ਵਾ ਉਹ ਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਕਿ ਜੋ ਗੁਰੂ ਦਾ ਹੁਕਮ ਆ ਉਹਨੂੰ ਸੱਤ ਸੱਤ ਕਰਕੇ ਪ੍ਰਵਾਨ ਕਰਦਾ ਸਾਨੂੰ ਸਾਰਿਆਂ ਨੂੰ ਗੁਰੂ ਦੇ ਹੁਕਮ ਗੁਰੂ ਦੀ ਰਜ਼ਾ ਗੁਰੂ ਦਾ ਜਿਹੜਾ ਵੀ ਸਾਨੂੰ ਉਪਦੇਸ਼ ਆ ਉਹ ਮੰਨਣਾ ਨਾਲ ਦੀ ਨਾਲ ਪੰਥ ਦੀ ਮਰਿਆਦਾ ਪੰਥ ਦੀਆਂ ਰਵੈਤਾਂ ਪੰਥ ਦੀਆਂ ਪਰੰਪਰਾਵਾਂ ਇਹਦੇ ਤੇ ਪਹਿਰਾ ਦੇਣਾ ਹਰ ਸਿੱਖ ਦਾ ਫਰਜ਼ ਆ ਅੱਜ ਮੇਰੇ ਕੋਲ ਹੁਣੇ ਹੀ ਸ਼ਾਇਦ ਗਾਇਕਾ ਮੰਡਾਓ ਹਾਂ ਜੀ ਮੀਰ ਸਿੰਘ ਉਹ ਆਏ ਥੇ ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਕਹਿੰਦੇ ਕਿ ਉਹ ਜਿਹੜਾ ਪ੍ਰੋਗਰਾਮ ਉੱਥੇ ਹੋਇਆ ਉਸ ਪ੍ਰੋਗਰਾਮ ਦੇ ਬਾਰੇ ਮੈਨੂੰ ਪਤਾ ਹੀ ਨਹੀਂ ਕਦਾ ਤੇ ਮੈਨੂੰ ਬਾਅਦ ਚ ਪਤਾ ਲੱਗਾ ਤੋਂ ਇਥੇ ਆਪਣਾ ਮਾਫੀ ਨਾਮਾ ਲੈ ਕੇ ਗਏ ਬਾਕੀ ਦੇਖੋ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਦੁਬਾਰਾ ਕਹਿੰਦਾ ਜਿਹੜੀਆਂ ਸ਼ਤਾਬ ਦੀਆਂ ਵਾ ਸ਼ਤਾਬ ਦੀਆਂ ਬੜੇ ਚਿਰਾਂ ਤੋਂ ਮਨਾਇਆ ਜਾਂਦੀਆਂ ਔਰ ਇਹਦੇ ਵਿੱਚ ਇਹ ਹੁੰਦਾ ਕਿ ਜਿਵੇਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ 500 ਸਾਲਾ ਪ੍ਰਕਾਸ਼ ਪੁਰਬ ਹੀ 1900 ਤੇ 69 ਦੇ ਵਿੱਚ ਤਾਂ ਉਸ ਵੇਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੁੰਦ ਚਾਈ ਸਰਕਾਰ ਨੇ ਐਲਾਨ ਕੀਤਾ ਉਹਦਾ 1999 ਦੇ ਵਿੱਚ 300 ਸਾਲਾ ਖਾਲਸੇ ਦਾ ਸਾਜਨਾ ਦੇਵ ਸੀ ਉਦੋਂ ਵਿਰਾਸਤੇ ਖਾਲਸਾ ਹੁੰਦ ਦੇ ਵਿੱਚ ਆਇਆ ਤੇ ਹੋਰ ਬੜਾ ਕੁਝ ਰਾਸ਼ਤਾਪਦੀ ਕਾਲ ਦੀ ਇੱਥੇ ਅੰਮ੍ਰਿਤਸਰ ਦੇ ਵਿੱਚ ਆ ਐਚਬੀਸੀ ਨੂੰ ਹੰਦ ਲੈਂਦੇ ਆ ਇਹਦੇ ਤੋਂ ਇਲਾਵਾ ਸ਼ਤਾਬਦੀਆਂ ਪਹਿਲਾਂ ਵੀ ਮਨਾਉਂਦੇ ਰਹਿੰਦੇ ਆ ਤੇ ਆਪਸੀ ਤਾਲਮੇਲ ਹੁੰਦਾ ਦੇਖੋ ਜਿਹੜੇ ਤੇ ਪੰਥ ਦੇ ਕੰਮ ਕਰਨ ਵਾਲੇ ਆ ਉਹ ਪੰਥ ਹੀ ਕਰਦਾ ਆ ਸ਼ਰਮੌਰ ਸਿੱਖ ਸੰਸਥਾਵਾਂ ਕਰਦੀਆਂ ਆ ਉਹਨਾਂ ਨੂੰ ਪਤਾ ਹੁੰਦਾ ਉਹਦੀ ਪਰੰਪਰਾ ਕੀ ਆ ਉਹਦੀ ਮਰਿਆਦਾ ਕੀ ਆ ਆਮ ਕਰਕੇ ਕੀਂਦਾ ਵੀ ਸਰਕਾਰਾਂ ਨੂੰ ਨਹੀਂ ਪਤਾ ਹੁੰਦਾ ਵੀ ਮर्यादा ਕੀ ਆ ਪਰੰਪਰਾ ਕੀ ਆ ਫਿਰ ਗਲਤੀਆਂ ਕਰ ਲੈਂਦੇ ਆ ਤੇ ਮੈਂ ਉਦੋਂ ਵੀ ਕਿਹਾ ਸੀ ਵੀ ਇਹ ਕਰਕੇ ਇਹੋ ਜੇ ਕੰਮ ਇਹ ਪੰਥ ਨੂੰ ਕਰਨ ਦੇਣ ਇਹਨਾਂ ਦੇ ਜਿਹੜੇ ਕੰਮ ਇਹ ਆਪਣੇ ਕਰ ਲੈਣਾ ਹਾਂ ਸ਼ਤਾਬਦੀ ਦੇ ਵਿੱਚ ਬੜਾ ਕੁਝ ਕਰਨ ਵਾਲਾ ਸਰਕਾਰ ਲਈ ਹੈ ਤੇ ਇਹਨਾਂ ਨੂੰ ਕਰਨਾ ਚਾਹੀਦਾ ਔਰ ਉਹ ਕਰਕੇ ਸਿੱਖ ਜਗਤ ਇਹਨਾਂ ਨੂੰ ਸ਼ੋਭਾ ਹੀ ਦੇਊਗਾ ਜੇ ਉਹ ਕਰ ਦਿੰਦੇ ਆ ਔਰ ਉਹ ਵੀ ਸ਼ਤਾਬਦੀ ਮਨਾਉਣਾ ਹੀ ਆ ਕਿਉਂਕਿ ਜੇ ਮੰਨ ਲਓ ਵੀ ਜਦੋਂ ਝੰਡਾ ਚੜਾਇਆ ਜਾਂਦਾ ਉਹਦੇ ਮੁੱਖ ਮੰਤਰੀ ਨੇ ਚੜਾਉਣਾ ਤੇ ਜੇ ਕੋਈ ਦੂਜਾ ਬੰਦਾ ਜਾ ਕੇ ਕਹੇ ਮੈਂ ਚੜਾਉਂਗਾ ਤੋ ਕਿਸ ਨੇ ਮੰਨਣਾ ਵਾ ਉਹਨਾਂ ਦਾ ਅਧਿਕਾਰ ਖੇਤਰ ਆ ਨਾ ਇਦਾਂ ਹੀ ਜਿਹੜੇ ਮर्याਦਾ ਨਾਲ ਸੰਬੰਧਤ ਆ ਉਹ ਪੰਥ ਦਾ ਅਧਿਕਾਰ ਖੇਤਰ ਉਥੇ ਕਿਸੇ ਨੂੰ ਦਖਲਦਾਜੀ ਨਹੀਂ ਕਰਨੀ ਚਾਹੀਦੀ ਤੋ ਮੈਂ ਇਹ ਕਹਿਣਾ ਕਿ ਜਿਹੜੀ ਸ਼ਤਾਬਦੀ ਆ ਫਿਰ ਸਰਕਾਰ ਧਿਆਨ ਦੇਵੇ ਅਬ ਤੁਸੀਂ ਅੰਮ੍ਰਿਤਸਰ ਦੇ ਹੋ ਸਾਰੇ ਗੁਰੂ ਕੇ ਮਹਿਲਾਲ ਗਲੀਆਂ ਵੇਖੀਆਂ ਉਥੇ ਇਥੇ ਅੱਛਾ ਤਾਂ ਵੀ ਆਈਆਂ ਆਇਆਂ ਕੁਝ ਸੰਗਤ ਵੱਲੋਂ ਜਿਹੜਾ ਦਰਸ਼ਨ ਕਰਨ ਦਾ ਜਾਇਦਾ ਤੇ ਬਾਰਾ ਕੁੱਤੇ ਹੀ ਬਹੁਤ ਆ ਤੇ ਗੁਰੂ ਕੇ ਮਹਿਲ ਗੁਰੂ ਤੇਗ ਬਹਾਦਰ ਪਾਸ਼ਾ ਦਾ ਪ੍ਰਕਾਸ਼ ਸਥਾਨਨ ਇਸ ਕਰਕੇ ਸਰਕਾਰ ਉਥੇ ਕਰੀਓ ਦੀ ਦੇਖ ਸਾਰੇ ਗਲੀਆਂ ਵਧੀਆ ਕਰੇ ਬਾਬਾ ਬਕਾਲਾ ਵਾ ਵੱਲਾ ਵਾ ਆਨੰਦਪੁਰ ਸਾਹਿਬ ਆ ਤੋ ਇਹ ਵੀ ਸਰਕਾਰ ਜੇ ਤੋ ਇਹ ਕੁਛ ਕਰੂਗੀ ਇਹ ਵੀ ਸ਼ਤਾਬਦੀਆਂ ਮਨਾਉਣਾ ਹੀ ਆ ਤੋ ਸਰਕਾਰ ਨੂੰ ਇਹ ਕੁਛ ਕਰਨਾ ਚਾਹੀਦਾ ਇਹ ਕਰਨ ਵਾਲੇ ਜਿਹੜੇ ਕਾਰਜ ਆ ਇਹ ਸਰਕਾਰ ਦੇ ਆ ਦੂਜੀ ਗੱਲ ਜਿਹੜਾ ਭਾਸ਼ਾ ਵਿਭਾਗ ਆ ਮੈਨੂੰ ਨਹੀਂ ਪਤਾ ਦਾ ਕੀ ਨਾਮ ਆ ਜਿਹੜਾ ਵੀ ਉਹਦਾ ਡਾਇਰੈਕਟਰ ਆ ਉਹਨਾਂ ਨੇ ਜਿਹੇ ਤਰੀਕੇ ਦੇ ਨਾਲ ਜਾਂ ਪੰਜਾਬ ਸਰਕਾਰ ਨੇ ਖਾਸ ਕਰਕੇ ਕੋਈ ਇਹਨਾਂ ਦਾ ਕੀ ਨਾਮ ਉਹਦਾ ਮਿਨਿਸਟਰ ਦਾ ਹਜੋਤ ਸਿੰਘ ਪੈਂਸ ਹਜੋਤ ਪੈਂਸ ਅੱਛਾ ਉਹ ਮੰਤਰੀ ਜਿਹੜਾ ਉੱਥੇ ਉਹ ਕਹਿ ਰਿਹਾ ਵੀ ਅਸੀਂ 350 ਸਾਲਾਂ ਦੀ ਸ਼ੁਰੂਆਤ ਸ਼ਿਦੀ ਦਿਹਾੜੇ ਦੀ ਉਹ ਸ਼੍ਰੀਨਗਰ ਤੋਂ ਕਰ ਰਹੇ ਹਨ ਉਹਨਾਂ ਨੇ ਕੀਤੀ ਵੀ ਉਹ ਪਰ ਤੁਸੀਂ ਮੈਨੂੰ ਦੱਸੋ ਉਹ ਜੋ ਕੁਝ ਉੱਥੇ ਪ੍ਰੋਗਰਾਮ ਹੋਇਆ ਉਹ ਲੱਗਦਾ ਵੀ ਗੁਰੂ ਤੇਗ ਬਹਾਦਰ ਪਾਸ਼ਾ ਦੀ ਸ਼ਹੀਦੀ ਮਨਾਈ ਜਾ ਰਹੀ ਹੈ ਭਾਈ ਮਤੀ ਦਾਸ ਜਿਨ੍ਹਾਂ ਨੂੰ ਸਿੱਖੀ ਲਈ ਜਾਂ ਤਿਲਕ ਜੰਜੂ ਦੀ ਰਾਖੀ ਲਈ ਧਾਰਮਿਕ ਆਜ਼ਾਦੀ ਲਈ ਮਜਲੂਮ ਆਲੀ ਆੜੇ ਦੇ ਨਾਲ ਚੀਦੇ ਗਏ ਉਹਦੀ ਗੱਲ ਹੋਈ ਭਾਈ ਦਿਆਲਾ ਜੀ ਭਾਈ ਸਤੀ ਦਾਸ ਜੀ ਉਹ ਜਿਹੜੇ ਤਰੀਕੇ ਦਾ ਉੱਥੇ ਕੁਝ ਹੋਇਆ ਵਾ ਉਹਨੇ ਸਿੱਖਾਂ ਦੇ ਹਰਿਆਣੂ ਬਲੁੰਧਰਿਆ ਔਰ ਇਥੇ ਸ਼ਿਕਾਇਤਾਂ ਦੀ ਲੈਣ ਲੱਗੀ ਬਹੁਤ ਸ਼ਿਕਾਇਤਾਂ ਅੱਜ ਕੋਣ ਜਿਹਦੇ ਆਪਾਂ ਉੱਤੇ ਕਾਰਵਾਈ ਪਾਈ ਏ ਇਹ ਕਹਿਣਾ ਸਿਆਸਤਾ ਇਹ ਕਾਰਵਾਈ ਪਾਉਂਦੇ ਵੇਖੋ ਜੀ ਇਸ ਕਰਕੇ ਉਹ ਮਨਿਸਟਰ ਨੂੰ ਪੰਜਾਬ ਸਰਕਾਰ ਨੂੰ ਤੇ ਉਹ ਭਾਸ਼ਾ ਵਿਭਾਗ ਦਾ ਜਿਹੜਾ ਵੀ ਕੋਈ ਡਾਇਰੈਕਟਰ ਮੈਨੂੰ ਨਹੀਂ ਪਤਾ ਕੌਣ ਆ ਉਹ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਔਰ ਤੇ ਸਪਸ਼ਟ ਕਰਨਾ ਚਾਹੀਦਾ ਕਿ ਇਹ ਕਿਉਂ ਕੀਤਾ ਇਹਦੇ ਨਾਲ ਸਿੱਖਾਂ ਦੇ ਹਿਰਦੇ ਬਲੁੰਦਰੇ ਗਏ ਆ ਔਰ ਭਾਸ਼ਾ ਵਿਭਾਗ ਦੇ ਆਪਣਾ ਕੰਮ ਕਰੇ ਇਹ ਦੱਸਣ ਵੀ ਇਹਨਾਂ ਨੇ ਗੁਰੂ ਤੇਗ ਬਹਾਦਰ ਪਾਸ਼ਾ ਤੇ ਕਿੰਨੀਆਂ ਕਿਤਾਬਾਂ ਜਾਰੀ ਕੀਤੀਆਂ ਗੁਰੂ ਸਾਹਿਬ ਜਿੱਥੇ-ਜਿੱਥੇ ਗਏ ਉਹਨਾਂ ਸਥਾਨਾਂ ਦੇ ਬਾਰੇ ਕੀ ਖੋਜ ਕੀਤੀ ਕਿੰਨੀਆਂ ਕਿਤਾਬਾਂ ਆਈਆਂ ਸਿੱਧੀ ਯਾਤਰਾ ਗੁਰੂ ਸਾਹਿਬ ਦੀ ਉੱਥੇ ਕੀ ਕੀਤਾ ਕੰਮ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਉਹ ਇਹ ਨਾਚ ਗਾਣੇ ਕਰਾਉਣੇ ਭਾਸ਼ਾ ਵਿਭਾਗ ਦਾ ਥੋੜਾ ਕੰਮ ਉਹ ਤੇ ਹੋ ਰਿਹਾ ਇੱਥੇ ਓਦਾਂ ਵੀ ਲੋਕ ਨੱਚਦੇ ਫਿਰਦੇ ਆ। ਤੋਂ ਇਹਨਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ ਜਿਹੜੇ ਇਹਨਾਂ ਦੇ ਆਪਣੇ ਕੰਮ ਹੈਗੇ ਆ। ਤੋਂ ਮੈਂ ਫੇਰ ਕਹਿਣਾ ਵਾਂ ਸਰਕਾਰ ਨੂੰ ਕਿ ਦੇਖੋ ਸ਼ਤਾਬਦੀ ਆ ਰਹੀ ਆ। ਤੁਸੀਂ ਬੜੇ ਤਰੀਕੇ ਦਾ ਯੋਗਦਾਨ ਪਾ ਸਕਦੇ ਹੋ ਪਾਓ। ਸਵਾਗਤ ਆ। ਹੁੱਲੇ ਦੇ ਇੱਲਾ ਸਵਾਗਤ ਆ। ਆਨੰਦਪੁਰ ਸਾਹਿਬ 1699 ਦੇ ਵਿੱਚ ਉਹਨੂੰ ਛਟਾਰਾਂ ਕੀਤਾ ਗਿਆ ਕਰਾ ਦਿਓ। ਜਿਹੜੀਆਂ ਪੰਥ ਦੀਆਂ ਸਟੇਜਾਂ ਹੋਣਗੀਆਂ 1999 1999 'ਚ ਜਿਹੜੀਆਂ ਪੰਥ ਦੀਆਂ ਸਟੇਜਾਂ ਹੋਣਗੀਆਂ 1699 ਦੇ ਖਾਲਸੇ ਦੀ ਸਿਰਜਣਾਈ ਆ ਤੇ 1999 'ਚ ਟਟਾਰੰਗ ਕੀਤਾ ਉਥੇ ਸਟੇਜਾਂ ਦੇ ਉੱਤੇ ਕੋਈ ਵੀ ਆ ਸਕਦਾ ਆਣ ਕੇ ਮੱਥਾ ਟੇਕ ਕੇ ਮਹਾਰਾਜ ਨੂੰ ਬੈਠੇ ਉਹਦੀ ਹਾਜ਼ਰੀ ਵੀ ਲਵਾਉਂਦੇ ਆ ਪਹਿਲਾਂ ਵੀ ਇਦਾਂ ਹੀ ਰਿਹਾ ਤਾਂ ਇਹਨਾਂ ਨੂੰ ਆਪਣੇ ਕਾਰਜ ਕਰਨੇ ਚਾਹੀਦੇ ਆ ਬਹੁਤ ਕੰਮ ਪੰਜਾਬ ਦੇ ਵਿੱਚ ਜਿਵੇਂ ਗੁਰੂ ਗੋਬਿੰਦ ਸਿੰਘ ਮਾਰਗ ਬਣਿਆ ਇੱਥੇ ਗੁਰੂ ਤੇਗ ਬਹਾਦਰ ਮਾਰਗ ਦੇ ਉੱਤੇ ਸਰਕਾਰ ਵੀ ਵਿਚਾਰ ਕਰ ਰਹੀ ਆ ਕਰ ਸਕਦੀ ਆ ਵੱਡੇ ਕੰਮ ਕਰਨ ਬੜਾ ਕੁਝ ਕਰਨ ਵਾਲਾ ਆਨੰਦਪੁਰ ਸਾਹਿਬ ਕੋਲਵਾ ਜਿਹੜਾ ਤੁਹਾਨੂੰ ਮੈਂ ਕਿਹਾ ਸੀ ਉਸ ਦਿਨ ਪ੍ਰੈਸ ਨੂੰ ਮੈਂ ਲੈ ਹੀ ਜਾਣਾ ਕਿਸ ਦਿਨ ਬਸ ਤੁਸੀਂ ਆਇਓ ਉੱਥੇ ਨਾਲੇ ਤੇ ਗੁਰੂ ਦੇ ਦਰਸ਼ਨ ਕਰਿਓ ਕੋਲ ਦੇ ਉੱਤੇ ਖੜ ਕੇ ਦੱਸਿਓ ਵੀ ਆਪਾਂ ਕਿਸੇ ਹਾਦਸੇ ਨੂੰ ਡਿੱਗ ਰਹੇ ਆ ਸਾਰਾ ਮਾਝਾ ਸਾਰਾ ਮਾਲਵਾ ਸਾਰਾ ਦੁਆਬਾ ਉਹ ਦਰਿਆ ਸਤਲੁਜ ਦੇ ਪੁਲ ਦੇ ਉੱਤੋਂ ਦੀ ਲੰਘ ਕੇ ਜਾਂਦਾ ਸਤਾਪ ਦੀ ਆ ਰਹੀ ਆ ਸਰਕਾਰ ਮਨਾਵੇ ਬਹੁਤ ਖੁਸ਼ੀ ਸਾਨੂੰ ਵੀ ਇਹ ਇਦਾਂ ਆਪਣਾ ਯੋਗਦਾਨ ਜ਼ਰੂਰ ਪਾਵੇ ਔਰ ਇਹਨਾਂ ਨੂੰ ਪਾਉਣਾ ਚਾਹੀਦਾ ਬਾਕੀ ਜੋ ਕੁਝ ਹੋਇਆ ਇਹਦੇ ਨਾਲ ਸਿੱਖਾਂ ਦੇ ਹਿਰਦੇ ਬਲੁੰਦਰੇ ਗਏ ਆ ਸਰਕਾਰ ਨੂੰ ਇਹ ਤੇ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਕਿਉਂਕਿ ਗੱਲ ਵੇਖੋ ਮਾਨ ਮਰਿਆਦਾ ਦੀ ਏਡੀ ਵੱਡੀ ਅਦੁੱਤੀ ਸ਼ਹਾਦਤ ਆ ਗੁਰੂ ਤੇਗ ਬਹਾਦਰ ਪਾਸ਼ਾ ਦੀ ਜਿਨੇ ਸਾਰੀ ਦੁਨੀਆ ਨੂੰ ਦੱਸਿਆ ਵੀ ਆਪਣੇ ਆਲੀ ਤੇ ਸਾਰੀ ਕੁਝ ਕਰ ਜਾਂਦੇ ਆ ਜਿਨ੍ਹਾਂ ਨਾਲ ਤੁਹਾਡੀ ਸੋਚ ਵੀ ਨਹੀਂ ਮਿਲਦੀ ਉਹਨਾਂ ਲਈ ਗੁਰੂ ਨੇ ਸ਼ਹਾਦਤ ਦਿੱਤੀ ਉਸ ਸ਼ਹਾਦਤ ਤੋਂ ਬਾਅਦ ਇਥੋਂ ਦਾ ਬਹੁਤ ਕੁਝ ਬਦਲਿਆ ਉਸ ਸ਼ਹਾਦਤ ਨੂੰ ਇਸ ਤਰੀਕੇ ਨਾਲ ਮਨਾਉਣਾ ਦੇ ਇਦਾਂ ਮਨਾਉਣਾ ਵਾ ਤੇ ਫਿਰ ਕੀ ਮਨਾਉਣਾ ਵਈ ਇਹ ਆਪਾਂ ਬੇਅਦਬੀ ਕਰ ਰਹੇ ਆ ਗੁਰੂ ਸਾਹਿਬ ਦੀ ਸ਼ਹੀਦਾਂ ਦੀ ਇਹ ਉਹਨਾਂ ਦੀ ਜਿਹੜੇ ਗੁਰੂ ਸਾਹਿਬ ਨੂੰ ਸਮਰਪਿਤ ਸਿੱਖ ਹਨ ਤੇ ਇਦਾਂ ਦਾ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ ਉਹਨਾਂ ਨੇ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਔਰ ਪੰਥ ਨੂੰ ਸ਼ਬਸ਼ਤ ਕਰਨਾ ਚਾਹੀਦਾ ਬਾਕੀ ਕੋਈ ਵੀ ਸਿੱਖ ਸੱਚਾ ਸਿੱਖ ਨੂੰ ਬਰਦਾਸ਼ਤ ਨਹੀਂ ਕਰਦਾ ਜੇਦਰ ਸਾਹਿਬ ਜਿਹੜੇ ਦੇਖ ਰਹੇ ਆਸੀਂ ਇਹ ਵੀ ਮੰਗ ਉੱਠੀ ਹੈ ਕਿ ਸਿੱਖ ਰਹਿਤ ਮਰਿਆਦਾ ਅਨੁਸਾਰ ਹਰ ਜੋਰਡਨ ਨਾਲ ਉਹਨਾਂ ਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ ਜਿਨ੍ਹਾਂ ਨੇ ਉੱਥੇ ਮੈਨੇਜ ਸਾਰਾ ਕੀਤਾ ਨਾਲ ਬੀਰ ਸਿੰਘ ਆਂਦੀ ਹੈ ਕਿ ਸਿੱਖ ਰਹਿਤ ਮਰਿਆਦਾ ਅਨੁਸਾਰ ਵੀ ਇਨ੍ਹਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਉਸ ਤੋਂ ਇਲਾਵਾ ਪੰਜਾਬ ਸਰਕਾਰ ਦਾ ਜਿਹੜਾ ਵਿਭਾਗ ਹੈ ਉਹ ਵੀ ਇਨ੍ਹਾਂ ਦੇ ਉੱਤੇ ਵਿਭਾਗੀ ਕਾਰਵਾਈ ਕਰੇ ਯਾਨੀ ਕਿ ਇਨ੍ਹਾਂ ਦੀ ਸਸਪੈਂਸ਼ਨ ਵੀ ਕੀਤੀ ਜਾਣੀ ਚਾਹੀਦੀ ਹੈ ਕਿ ਵਾਰ-ਵਾਰ ਰੋਕੇ ਜਾਣ ਤੋਂ ਬਾਅਦ ਵੀ ਇਹ ਨਹੀਂ ਹਟ ਰਹੇ ਜਾਣਬੁੱਝ ਕੇ ਇੱਕ ਕਾਟੋਕਲੇਸ਼ ਵਾਲਾ ਇਹ ਲਗਾਤਾਰ ਸਿਸਟਮ ਬਣਾ ਰਹੇ ਨੇ। ਦੇਖੋ ਵਿਭਾਗੀ ਤੋਂ ਉਹਨਾਂ ਨੇ ਦੇਖਣਾ ਕੀ ਕਰਨਾ ਕੀ ਨਹੀਂ ਕਰਨਾ। ਪਰ ਕਿਉਂਕਿ ਅਸੀਂ ਸਾਰੇ ਗੁਰੂ ਨੂੰ ਸਮਰਪਤਾਂ ਆਪਾਂ ਸਾਰੇ ਭਾਵੇਂ ਕੋਈ ਕਿਸੇ ਵੀ ਧਰਮ ਦਾ ਇੱਥੇ ਹਰ ਬੰਦਾ ਗੁਰੂ ਦਾ ਸਤਿਕਾਰ ਕਰਦਾ ਇੱਜ਼ਤ ਕਰਦਾ। ਤਾਂ ਜੇ ਇਹਨਾਂ ਦੇ ਵਿੱਚ ਗੁਰੂ ਦੇ ਪ੍ਰਤੀ ਕੋਈ ਸ਼ਰਧਾ ਭਾਵਨਾ ਹੈ ਇਹਨਾਂ ਨੂੰ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਔਰ ਬੜੀ ਜਲਦੀ ਕਰਨਾ ਚਾਹੀਦਾ ਸਿੰਘ ਸਾਹਿਬ ਜਿਸ ਤਰੀਕੇ ਨਾਲ ਵਿਵਾਦ ਚੱਲ ਰਿਹਾ ਛੋਣ ਕਮੇਟੀ ਵੱਲੋਂ ਵੀ ਪੰਜਾਬ ਸਰਕਾਰ ਵੱਲੋਂ ਵੀ ਆਇਆ ਕੋਈ ਸਾਂਝੇ ਤੌਰ ਤੇ ਛੋਣ ਕਮੇਟੀ ਵੀ ਕਬੱਡੀ ਸੰਸਥਾ ਹੈ ਪੰਜਾਬ ਸਰਕਾਰ ਐਸੋ ਦੇ ਹੋਣ ਦੇ ਵਿੱਚ ਹੈ ਦੋਵਾਂ ਵੱਲੋਂ ਆਪਸੀ ਸਹਿਯੋਗ ਦੇ ਨਾਮ ਉਲੰਘਣਿਕ ਤਾਲਮੇਲ ਕਮੇਟੀ ਕੋ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਹੋਣਾ ਚਾਹੀਦਾ ਸੀ ਛੋਣ ਕਮੇਟੀ ਨੂੰ ਪਿਆਰ ਕਰਨੀ ਚਾਹੀਦੀ ਸੀ ਜਾਂ ਪੰਜਾਬ ਸਰਕਾਰ ਵੱਲੋਂ ਪੰਜਾਬ ਸਰਕਾਰ ਆਜੇ ਕਾਲ ਤੱਕ ਸਾਬ ਆਣ ਕੇ ਦੱਸੇ ਵੀ ਅਸੀਂ ਮਨਾਉਣਾ ਚਾਹੁੰਦੇ ਹਾਂ ਸਾਨੂੰ ਦੂਪਰੇਖਾ ਯਾਹੀ ਕਿਦਾਂ ਸਜੋ ਕਰੀਏ ਸ਼੍ਰੋਮਣੀ ਕਮੇਟੀ ਦਾ ਪੰਥ ਦਾ ਕਿਉਂਕਿ ਪੰਥ ਦੇ ਕੰਮ ਪੰਥ ਨਹੀਂ ਕਰਨੇ ਪੰਥ ਦੇ ਕੰਮ ਪੰਥੀ ਘਰੂ ਪੰਥ ਨੂੰ ਪੰਥ ਦੀਆਂ ਪਰੰਪਰਾਵਾਂ ਦਾ ਪਤਾ ਉਹ ਕੰਮ ਪੰਥ ਨਹੀਂ ਕਰਦੇ ਆ ਪਰ ਇਹਨਾਂ ਦਾ ਕੀ ਯੋਗਦਾਨ ਹੋਵੇ ਮੈਂ ਤੁਹਾਨੂੰ ਦੱਸ ਵੀ ਦਿੱਤਾ ਬੜਾ ਕੁਝ ਕਰਨ ਵਾਲਾ ਕਰਨੇ ਉਹਦੇ ਵਿੱਚ ਵੀ ਦੇ ਹੋਣਾ ਵੀ ਇਹ ਸ਼ਤਾਬਦੀ ਮਨਾਈ ਆ ਇਸ ਕਰਕੇ ਦੇਖੋ ਇਹ ਆ ਜਾਣ ਦੱਸਣਾ ਆਪਣਾ ਪੱਖ ਰੱਖਣਾ ਕੋਈ ਗੱਲ ਨਹੀਂ ਆਕਾਲ ਤੱਕ ਸਾਹ ਜਿਹੜਾ ਵਾ ਉਹ ਤੇ ਸੱਚੇ ਪਾਤਸ਼ਾਹ ਦਾ ਸੱਚਾ ਤਖਤ ਆ। ਔਰ ਇਹ ਵੀ ਸਰਕਾਰ ਪੰਜਾਬ ਦੀ ਆ ਤੇ ਪੰਜਾਬ ਪੰਜਾਬੀ ਚ ਹੁੰਦੇ ਆ। ਤੇ ਇੱਥੇ ਸਾਡੇ ਸਾਰਿਆਂ ਦੇ ਦਿਲ ਦੇ ਵਿੱਚ ਮਨ 'ਚ ਗੁਰੂ ਪ੍ਰਤੀ ਸ਼ਰਧਾ ਬਾਵਨਾ ਤੇ ਆ ਜਾਣ। ਤੇ ਉਹ ਸਜੋਗ ਕਰਨ ਦੇ ਬੜੇ ਤਰੀਕੇ ਆ ਤੇ ਕਰ ਸਕਦੇ ਤੇ ਕਰਨਾ ਚਾਹੀਦਾ। ਆਪ ਸ਼ਤਾਬ ਮੇ ਦੀ ਕਮੀ। ਦੇਖੋ ਕਿੰਨੀਆਂ ਸ਼ਤਾਬਨੀਆਂ ਪਹਿਲਾਂ ਲੰਗੀਆਂ। ਗੁਰੂ ਕੇ ਬਾਗ ਦੇ ਮੋਰਚੇ ਦੀ ਲੰਗੀ ਜਾਂ ਤੇ ਉਹਦੇ ਮੋਰਚੇ ਦੀ ਲੰਗੀ। ਗੁਰੂ ਰਾਮਦਾਸ ਪਾਸ਼ਾ ਜੀ ਦਾ 450 ਸਾਲਾ ਪ੍ਰਕਾਸ਼ ਦਿਹਾੜਾ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਉਦੋਂ ਕੁਝ ਹੋਇਆ ਗੁਰੂ ਰਾਮਦਾਸ ਜੀ ਦਾ ਗੁਰਿਆਈਪੁਰਬ ਤੇ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਉਦੋਂ ਤੁਸੀਂ ਮੈਨੂੰ ਦੱਸੋਗੇ ਵੀ ਕੀ ਕੁਝ ਹੋਇਆ ਹੋਣਾ ਕਿ ਚਲੋ ਕਰ ਰਹੇ ਆ ਪਰ ਉਹ ਕਰਨ ਜੋ ਇਹਨਾਂ ਦਾ ਕਾਰਜ ਚ ਉਹ ਕਰਨਾ ਚਾਹੀਦਾ ਵਾ ਮੈਂ ਸਵਾਗਤ ਕਰੂੰਗਾ ਜੇ ਉਹਦੇ ਤੋਂ ਪਹਿਲਾਂ ਪਹਿਲਾਂ ਜਿਹੜਾ ਰੋਡ ਆ ਗੜ ਸ਼ੰਕਰ ਵਾਲਾ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਸਰਕਾਰ ਕੱਲ ਤੋਂ ਸ਼ੁਰੂ ਕਰੇ ਮੈਂ ਵੀ ਚਲ ਜਾਂਗਾ ਉੱਥੇ ਔਰ ਵੱਡੇ ਪੱਦਰ ਦੇ ਉੱਤੇ ਮਹੀਨੇ ਦੋ ਆ ਮਹੀਨਿਆਂ ਚ ਨਿਭੇੜ ਦੇ ਸਾਰਾ ਬੰਦ ਕਹੂਗਾ ਵਾਕਈ ਸਰਕਾਰ ਨੇ ਸ਼ਤਾਬਦੀ ਮਨਾਉਣ ਲਈ ਕੁਛ ਕਰਤਾ ਜੇ ਉਹ ਕਰ ਦੇਣ ਇਹਨਾਂ ਦੇ ਕੰਮ ਇੰਸਾਨ ਜਦੋਂ ਪਿਆ ਸਰਕਾਰ ਨੂੰ ਪਿਆ ਸਰਕਾਰ ਤੋਂ ਸੇਧ ਲੈਣੀ ਚਾਹੀਦੀ ਜਿਸ ਪੱਦਰ ਤੇ ਪਿਆ ਸਰਕਾਰ ਵੱਲੋਂ ਕਸ਼ਮ ਪਿਤਾ ਦੀ ਸ਼ਤਾਬਦੀ ਮਨਾਈ ਗਈ ਸੀ देखो श्री نتیਸ਼ कुमार जी जड़े सीएम ਉਥੋਂ ਦੇ ਮੁੱਖ ਮੰਤਰੀ ਉਹਨਾਂ ਨੇ ਸਾਰਾ ਅਰੇਂਜਮੈਂਟ ਕੀਤਾ ਜੇ ਤੱਕ ਤੰਬੂ ਹੋਰ ਖਰਚੇ ਕਰੋੜਾਂ ਦੇ ਪਰ ਉਹਨਾਂ ਨੇ ਕੀ ਕਿਹਾ ਮਨਾਊਗਾ ਖਾਲਸਾ ਪੰਥ ਮਨਾਇਆ ਸਿੱਖਾਂ ਨੇ ਉਹਦੇ ਤੋਂ ਇਹਨਾਂ ਨੂੰ ਸੇਧ ਲੈ ਲੈਣੀ ਚਾਹੀਦੀ ਆ ਬਾਕੀ ਤੁਸੀਂ ਦੱਸੋ ਕਈ ਸਰਕਾਰੀ ਐਲਾਨ ਵੀ ਹੁੰਦੇ ਐਲਾਨ ਖੋਕੇ ਵੀ ਨਹੀਂ ਹੋਣੇ ਚਾਹੀਦੇ ਸੁਲਤਾਨਪੁਰ ਲੋਧੀ ਜਦੋਂ ਗੁਰੂ ਸਾਹਿਬ ਜੀ ਦਾ 550 ਸਾਲਾ ਪ੍ਰਕਾਸ਼ ਪੁਰ ਮਨਾਇਆ ਗਿਆ ਉਸ ਵੇਲੇ ਬੜੇ ਹਾਲਾਨ ਹੋਏ ਤੁਸੀਂ ਗਏ ਹੋ ਕਦੀ ਸਲਤਨਪੁਰ ਲੋਧੀ ਉੱਥੇ ਵੇਖਿਓ ਵੀ ਹਾਲ ਕੀ ਬਣਿਆ ਪਿਆ ਮਲ ਰੋਡ ਪੁੱਟੇ ਪਏ ਆ ਗੁਰੂ ਨਾਨਕ ਸਾਹਿਬ ਦੀ ਉਹ ਧਰਤੀ ਆ एलान ਫੋਕੇ ਵੀ ਨਹੀਂ ਹੋਣੇ ਚਾਹੀਦੇ ਵੇਖੋ ਬਾਕੀ ਤੇ ਰਾਜਨੀਤੀ ਇਹਨਾਂ ਦਾ ਚੱਲੀ ਜਾਂਦਾ ਪਰ ਧਰਮ ਦੇ ਖੇਤਰ ਦੇ ਵਿੱਚ ਜਦੋਂ ਕੋਈ ਵਾਅਦਾ ਕਰ ਲੈਂਦੇ ਉਹਨੂੰ ਪੂਰਾ ਕਰ ਦੇਣਾ ਚਾਹੀਦਾ ਔਰ ਇਸ ਪਾਸੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਜੀ ਦਾ ਸਰ ਇੱਕ ਵੀਰ ਸਿੰਘ ਹਲੀ ਤੋਂ ਮਿਲ ਕੇ ਕਹਿੰਦੇ ਖੱਟਾਪਨ ਸਮਝਿਓ ਕਿ ਇਸ ਵਾਰ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹ ਲਤਮਸਤਕ ਹੋ ਗਏ ਸੀ ਸਿਸ ਨਿਵਾਤਾ ਆ ਕੇ ਇਸ ਦੀ ਕਾਤਕਸਾ ਸਾਹਬ ਤੁਹਾਡੇ ਕੀ ਆ ਕੇ ਮਾਫੀ ਮੰਗੀ ਸਿੱਖ ਕੌਮ ਤੋਂ ਮਾਫੀ ਮੰਗੀ ਵੱਡਾ ਬਣ ਦੇਖਦੇ ਹੋ ਇੱਕ ਪਾਸੇ ਸਰਕਾਰ ਦੇ ਮੰਤਰੀ ਚੰਗੀ ਚੰਗੀ ਗੱਲ ਹੈ ਚੰਗੀ ਗੱਲ ਹੈ ਕਿ ਇੱਕ ਸਿੱਖ ਨੂੰ ਅਹਿਸਾਸ ਹੋ ਜਾਵੇ ਕਿ ਮੈਂ ਗੁਰੂ ਪਾਤਸ਼ਾਹ ਨੂੰ ਸਮਰਪਤ ਹਾਂ ਤੇ ਸਮਰਪਤ ਹੋ ਕੇ ਚੱਲਣਾ ਚਾਹੀਦਾ ਬਾਕੀ ਜਿਹੜੇ ਤਰੀਕੇ ਨਾਲ ਸਰਕਾਰ ਨੇ ਸ਼ਤਾਬਦੀਆਂ ਮਨੋਣੀਆਂ ਸ਼ੁਰੂ ਕੀਤੀਆਂ ਪੰਥ ਨੇ ਪਰਵਾਹ ਨਹੀਂ ਕਰਨੀਆਂ ਐਵੇਂ ਹੀ ਕੋਈ ਸ਼ਤਾਬਦੀਆਂ ਮਨੋਂਦਾ ਵਾ ਇਹਨਾਂ ਨੂੰ ਨਹੀਂ ਪਤਾ ਵੀ ਨਾਚ ਗਾਣੇ ਹੋਣੇ ਸ਼ਰੀਲ ਗਾਣੇ ਚੱਲਣੇ ਇਹ ਕੋਈ ਸਾਡੀ ਪਰੰਪਰਾ ਹੀ ਨਹੀਂ ਹੈ। ਬਾਕੀ ਮੈਂ ਫੇਰ ਕਹਿੰਨਾ ਮੈਂ ਦਰਉਣਾ ਆਪਣੀ ਗੱਲ ਨੂੰ ਜਿਹੜੀ ਉਸ ਦਿਨ ਕਹੀ। ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਣ ਦੇ ਨਾਤੇ ਮੈਂ ਹਰ ਸਿੱਖ ਨੂੰ ਕਹਿੰਦਾ ਤੁਹਾਡੇ ਪੱਤਰਕਾਰ ਵੀਰਾਂ ਨੂੰ ਮੈਂ 5-7 ਨੂੰ ਕਹਿ ਦਿੱਤਾ ਤੇ ਮੈਨੂੰ ਮਾਣ ਇੱਕ ਦੋ ਨੇ ਕੇਸ ਰੱਖ ਲੈ। ਮੈਂ ਉਹਨਾਂ ਨੂੰ ਕਿਹਾ ਵੀ ਕੇਸ ਰੱਖੋ ਮੈਂ ਹਰ ਇੱਕ ਨੂੰ ਕਹਿੰਦਾ ਅਕਾਲ ਤਖਤ ਦਾ ਜਥੇਦਾਰ ਇਹੋ ਹੀ ਕਹੂਗਾ ਵੀ ਕੇਸ ਰੱਖੋ ਗੁਰਮੁਖੋ ਸਾਫਤ ਸੂਰਤ ਹੋ ਨਸ਼ੇ ਛੱਡੋ। ਤੇ ਜੇ ਕਾਲਤਾਖ ਸਾਹਿਬ ਦਾ ਜੇਹੇਦਾਰ ਇਹ ਨਹੀਂ ਕਹੂਗਾ ਤੇ ਫਿਰ ਪ੍ਰਚਾਰ ਕਿੱਦਾਂ ਹੋਊਗਾ ਤੋਂ ਮੈਂ ਦੁਨੀਆ ਭਰ ਦੇ ਸਿੱਖਾਂ ਨੂੰ ਕਹਿਣਾ ਉਹਦੇ ਵਿੱਚੇ ਮੈਂ ਇਹਨਾਂ ਦੇ ਜਿਹੜੇ ਵੀ ਹੈਗੇ ਉਹਨਾਂ ਨੂੰ ਫੇਰ ਕਹਿਣਾ ਵੀ ਅਸੀਂ ਗੁਰੂ ਦੇ ਸਿੱਖਾਂ ਸਾਡੇ ਲਈ ਗੁਰੂ ਦੀਆਂ ਸ਼ਹਾਦਤਾਂ ਆਪਾਂ ਸਾਬਤ ਸੂਰਤ ਹੋਈਏ ਇਹ ਹੋਣਾ ਚਾਹੀਦਾ ਇਹ ਸਭ ਬੇਸਿਕ ਤੇ ਰੌਂਗੈਚ ਨੂੰ ਆਫ ਕਰ ਦਿੱਤਾ ਗਿਆ ਕਿ ਪੰਜ ਸਿਕਸਾ ਦੀ ਮੀਟਿੰਗ ਫੈਸਲਾ ਇਹ ਦੇਖੋ ਅਜੇ ਦਾ ਆਪਣਾ ਪੱਖ ਰੱਖ ਕੇ ਗਿਆ ਬਾਕੀ ਦੇਖਾਂਗੇ ਹਾਂ ਤੇ ਪਕਰਾਂਗੇ ਕਿ ਮੰਟ ਨੂੰ ਵੀ ਕੋਈ ਚਿੱਟੀ ਮਤਲਬ ਕਿ ਭੇਜਿਆ ਜਾਵੇ ਕਿ ਆਪਣਾ ਸਪਸ਼ਟੀਕਰਨ ਦੇਣਾ ਇਹ ਦੋਨਾਂ ਨੂੰ ਆਪਣੇ ਆਪ ਹੀ ਚਾਹੀਦਾ ਫਟੇ ਵੱਲੋਂ ਕੋਈ ਕਾਰਵਾਈ ਕੀਤੀ ਜਾਏ ਕੀ ਕੋਈ ਉਹਨਾਂ ਨੂੰ ਸਖਤੀ ਨਾਲ ਕੋਈ ਤਾਰਨਾ ਕੀਤੀ ਜਾਵੇ ਕੀ ਤਾਰਨਾ ਤਾਂ ਆਪਾਂ ਕਰਤੀ ਉਹਨਾਂ ਨੂੰ ਠੀਕ ਹੈ ਜੀ ਵੀ ਉਹ ਆਪਣਾ ਪੱਖ ਸਪਸ਼ਟ ਕਰਨ ਕਿਉਂਕਿ ਕਰਨਾ ਚਾਹੀਦਾ ਨਾ ਬਾਕੀ ਮੈਂ ਫਿਰ ਕਹਿਣਾ ਸੀ ਦੇਖੋ ਸ਼ਤਾਬਦੀ ਗੁਰੂ ਦੀ ਆ ਗੁਰੂ ਤੇਗ ਬਹਾਦਰ ਪਾਸ਼ਾ ਦੀ ਇਹ ਮਿਲ ਜੁਲ ਕੇ ਮਨਾਉਣੀ ਚਾਹੀਦੀ ਆ ਸਰਕਾਰ ਹੈ ਜਿਹੜੀ ਇਹ ਜਿੰਨਾ ਕੰਮਾਂ ਤੇ ਸਹਿਯੋਗ ਕਰ ਸਕਦੀ ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਔਰ ਕਰੇ ਦੇਖੋ ਮਸੇ ਰੰਗੜ ਦਾ ਸਿਰ ਦਰਬਾਰ ਸਾਹਿਬ ਵੱਡਤਾ ਹੈ ਸਿੱਖਾਂ ਨੇ ਹਾਥੋ ਵੱਡਿਆ ਬੜਾ ਕਿਉਂਕਿ ਉਹ ਅਸ਼ਰੀਲਤਾ ਇੱਥੇ ਕਰ ਰਿਹਾ ਜਾਂ ਹੋਰ ਗਲਤ ਗੁਰਮਤ ਦੇ ਕਰਦਾ ਅਹੀਂ ਗੁਰੂਆਂ ਨੂੰ ਯਾਦ ਕਰਦੇ ਆ ਮਸੇ ਰੰਗੜ ਵਾਲੇ ਕੰਮ ਕਿਦਾਂ ਕਰ ਸਕਦੇ ਇਹ ਕੋਈ ਗੱਲ ਹੈ ਕੋਈ ਸਿੱਖਾਂ ਦੀ ਕਿਤੇ ਪਰੰਪਰਾ ਹੈ ਇਦਾਂ ਦੀ ਇਸ ਕਰਕੇ ਮੈਂ ਇਹਨਾਂ ਨੂੰ ਕਹਿਣਾ ਵੀ ਇਦਾਂ ਦੇ ਕੰਮ ਨਾ ਕਰੋ ਅਕਾਲ ਤਖ਼ਤ ਸਾਹਿਬ ਦੀ ਨਿਗਾਹ ਬਿਲਕੁਲ ਹੈਗੀ ਨਾ ਕੰਮਾਂ ਤੇ ਅਸੀਂ ਆਪਣੀਆਂ ਪਰੰਪਰਾਵਾਂ ਰਵੈਤਾਂ ਮर्याਦਾ ਸਿਧਾਂਤ ਇਹਦੇ ਨਾਲ ਖਿਲਵਾੜ ਬਿਲਕੁਲ ਨਹੀਂ ਹੁੰਨ ਦਵਾਂਗੇ ਔਰ ਸਾਨੂੰ ਸਾਰਿਆਂ ਨੂੰ ਬੜੇ ਸ਼ਹਿਰ ਦੇ ਮਾਹੌਲ ਦੇ ਵਿੱਚ ਠੀਕ ਕਰ ਲੈਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਨਾਮਾ ਜਿਹੜਾ ਸਿੰਘ ਸਾਹਿਬ ਨੂੰ ਦਿੱਤਾ ਹੈ ਜਿਹੜੀ ਅਣਗਹਿਲੀ ਦੇ ਵਿੱਚ ਸਾਡੇ ਕੋਲ ਗਲਤੀ ਹੋਈ ਹੈ ਮੈਂ ਉਹਦੇ ਬਾਰੇ ਸਿੰਘ ਸਾਹਿਬ ਨਾਲ ਗੱਲ ਕੀਤੀ ਹੈ ਔਰ ਅਗਲੀ ਜਾਣਕਾਰੀ ਜਿਹੜੀ ਹੈ ਉਹ ਸਿੰਘ ਸਾਹਿਬ ਸਲਾਹ ਕਰਕੇ ਦੇਣਗੇ ਫਿਲਹਾਲ ਮੈਨੂੰ ਹਦਾਇਤ ਹੈ ਕਿ ਮੈਂ ਗੁਰੂ ਕਰਨ ਆਤਮਸ਼ਟਕ ਹੋਵਾਂ ਮੈਂ ਉਸ ਕੰਮਲੀ ਚੱਲੇ ਆ ਜੀ ਔਰ ਸਿੱਖ ਸੰਗਤ ਦੇ ਪਹਿਲਾਂ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਚਲੋ ਜਿਹੜੀ ਗਲਤੀ ਸਾਡੇ ਕੋਲ ਅਣਗਹਿਲੀ ਦੇ ਵਿੱਚ ਹੋਈ ਹੈ ਮੈਨੇਜਮੈਂਟ ਦੇ ਫਲੌਸ ਕਹਿ ਲੋ ਜਾਂ ਜੋ ਵੀ ਕਹਿ ਲੋ ਜਿਹੜੀ ਗਲਤੀ ਹੋਈ ਹੈ ਮੈਂ ਉਹਦੇ ਲਈ ਚੇਮਾ ਦਾ ਜਾ ਚੱਕਿਆ ਜੀ ਮੈਂ ਤੁਹਾਡਾ ਹੀ ਸਿੱਖ ਬੱਚਾ ਆ ਔਰ ਹਮੇਸ਼ਾ ਕੋਸ਼ਿਸ਼ ਇਹ ਹੀ ਕੀਤੀ ਹੈ ਕਿ ਮੈਂ ਚੰਗਾ ਗਾਵਾਂ ਚੰਗਾ ਸੁਣਾਵਾਂ ਤੁਹਾਨੂੰ ਹਰ ਅਕੇ ਵੀ ਮੇਰੀ ਕੋਸ਼ਿਸ਼ ਹੀ ਰਹੂਗੀ ਧੰਨਵਾਦ ਕਦੇ ਵੀ ਵਿਵਾਦਾਂ ਦੇ ਵਿੱਚ ਨਹੀਂ ਆਇਆ ਪੁੱਤਰੀ ਕਾਇਕੀ ਲਈ ਮੂਲ ਹੋ ਸਾਬਤ ਸੂਚੇ ਕੋਈ ਗਲਤੀ ਹੋਈ ਹੈ ਕਿ ਇਹ ਕਿੰਨੇ ਜ਼ਿੰਮੇਵਾਰ ਮੰਨਦੇ ਹੋ ਮੈਂ ਉਹਦੇ ਲਈ ਆਲਰੇਡੀ ਮਾਫੀਨਾਮਾ ਆਪਣਾ ਭੇਜ ਦਿੱਤਾ ਜੀ ਮੈਨੇਜਮੈਂਟ ਦਾ ਫਲੋਸਫੀ ਮੈਨੂੰ ਸਟੇਜ ਤੇ ਜਾਣ ਤੋਂ ਸਟੇਜ ਤੇ ਜਾਣ ਤੋਂ ਪਹਿਲਾਂ ਮੈਨੂੰ ਇਸ ਗੱਲ ਦਾ ਇਲਮ ਹੀ ਨਹੀਂ ਸੀ ਕਿ ਪ੍ਰੋਗਰਾਮ ਕਿਸ ਬਾਬਤ ਹੈ ਕਿਉਂਕਿ ਆਪਣੇ ਅਧਿਆਨ ਸਮੇਂ ਹਿਚਾ ਆਡੀਅנס ਵੱਲੋਂ ਹੁੰਦਾ ਪਾ ਪਿੱਛੇ ਲੱਗਿਆ ਬੈਨਰ ਕਈ ਵਾਰੀ ਨਹੀਂ ਦੇਖ ਪਾਉਂਦੇ ਤੇ ਮੈਂ ਆਸਟ੍ਰੇਲੀਆ ਤੋਂ ਸਿੱਧਾ ਆ ਕੇ ਸ਼੍ਰੀਨਗਰ ਪਹੁੰਚੇ ਆਂ ਜੀ ਉਸ ਚੱਕਰ ਦੇ ਵਿੱਚ ਅਣਗਹਿਲੀ ਹੋਈ ਆ ਗਾਂ ਤੋਂ ਇਸ ਚੀਜ਼ਾ ਬਿਲਕੁਲ ਸचेतੋ ਕੇ ਖਿਆਲ ਰੱਖਣੇ ਮੈਨੇਜਮੈਂਟ ਬਹੁਤ ਆਇਆ ਜਾਣਾ ਚਾਹੀਦਾ ਜੀ ਬਹੁਤ ਅੱਛਾ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹੀ ਡਾਕਟਰਾਂ ਦੇ ਕੋਲ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੀਜ਼ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਪੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ neck onco ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਮਾਹਿਰ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਮਾਹਿਰ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ ਵਿਆਹ ਵਿੱਚ ਨਹੀਂ ਘਟੇਗਾ ਜਨਮ ਦਿਨ ਮੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜ਼ੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਲੀ ਠਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਾਂ ઉથે લાણા હોવે ભણી બિટાયરમ પાર્ટી હોય પાર્ટી આજ બુક કરો અજનલા પુરા ਨਜ਼ਦੀਕ ਸਿਵਲ ਹਸਪਤਾਲ ਅਜਨਾਲਾ ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸੀਧਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸਿੰਟੈਕਸ ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼